ਕੱਲ ਨੂੰ ਜਾਂਦੀ ਹੈ ਇਸ ਸਮੇਂ ਦਿਓ ਕਿ ਹਾਲਾਤ ਨੇ ਬੜੀ ਮੰਦ ਭਾਗੀ ਗੱਲ ਹੈ ਔਰ ਬੜੀ ਇਸ ਗੱਲ ਨੂੰ ਹਲਕੇ ਚ ਨਹੀਂ ਲੈਣਾ ਚਾਹੀਦਾ ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫਤਰ ਦੇ ਬਾਹਰ ਗੋਲੀ ਚੱਲੀ ਹੈ ਔਰ ਉਸ ਤੋਂ ਪਹਿਲਾਂ ਨੀਲਮ ਬਾਜ਼ ਦੇ ਵੀ ਇਸ ਰੋਡ ਦੇ ਭੀੜ ਵਾਲੇ ਨਾਮ ਚ ਇਲਾਕੇ ਚ ਗੋਲੀ ਚੱਲੀ ਹੈ ਔਰ ਮੈਂ ਤੇ ਹਮਾਰੇ ਅੱਗੇ ਦੁਆ ਕਰਨਾ ਵੀ ਇਹ ਹਮਾਰੇ ਦੀ ਕੋਈ ਦਿੱਤੇ ਦੇ ਨਾਲ ਬਚ ਗਏ ਨੇ ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ-ਬਦਨ ਵਿਗੜੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਲ ਨਾ ਹਨ ਕਰਕੇ ਅਫਸਰ ਪੰਗੂ ਹੋਏ ਦੇ ਨੇ ਅਫਸਰ ਬੇਸਹਾਰੇ ਹੋਏ ਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਕਿ ਜੇ ਕੋਈ ਐਕਸ਼ਨ ਲਿਆ ਦੇ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ ਕਿਉਂਕਿ ਸਰਕਾਰ ਦਾ ਫੇਲਿਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਦਰਸਾਉਂਦਾ ਅੱਜ ਹਾਲਾਤ ਜਿਹੜੇ ਆ ਪਿਛਲਾ ਕਾਲਾ ਦੌਰ ਜਿਹੜਾ ਉੱਗਰਵਾਦ ਦਾ ਪੰਜਾਬ ਨੇ ਦੇਖਿਆ ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਂਡਿਆ ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਬੜਨਾ ਚਾਹੀਦਾ ਔਰ ਲੋਕਾਂ ਨੇ ਮੰਡਟ ਦਿੱਤਾ ਹੈ ਬੜਾ ਵੱਡਾ ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ ਵਪਾਰੀਆਂ ਦਾ ਜੀਵਨ ਸੁਰੱਖਿਅਤ ਰਹੇਗਾ ਪਰ ਮੈਂ ਸਮਝਦਾ ਨਾ ਕਿ ਇਹ ਸਰਕਾਰ ਦਾ ਫੇਲਿਅਰ ਹੈ ਕਿ ਜਿਹੜਾ ਸਰਵਾਰ ਭਗਵਾਨ ਸਿੰਘ ਮਾਨ ਕਮੀਡੀਅਨ ਸਰਕਾਰ ਜਿਹੜੀ ਹੈ ਉਹ ਨੂੰ ਕਮੀਡੀਅਨ ਚ ਨਾਲ ਹੋਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ ਔਰ ਲੋਕ ਸਮਝ ਚੁੱਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਾਦਸਤ ਵਾਸਤੇ ਕਿਸ ਤਰ੍ਹਾਂ ਬਚਾਅ ਕਰਨਾ ਕਿ ਨਹੀਂ ਕਰਨਾ ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ ਇਹ ਸਾਹਮਣੇ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਾਰਾ ਹੋ ਗਿਆ ਸਰ ਅੱਜ 2 55 ਦੇਣਾ ਇੱਥੇ ਮੋਟਰਸਾਈਕਲ ਮੋਟਰਸਾਈਕਲ ਸੀ ਬਲੈਕ ਰੰਗ ਦਾ ਉੱਤੇ ਦੋ ਮੁੰਡੇ ਬੈਠੇ ਸੀ ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ ਇੱਕ ਨੇ ਵਾਈਟਰਾਂ Oye, en otro ਲੋਟਰਾ ਨਰੇਸ਼ ਜੁਲਰਾ ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਦੇ ਭੱਜ ਗਏ ਆ ਅਸੀਂ ਇਸ ਮੌਕੇ ਤੇ ਆ ਗਏ ਆ ਤਫਤੀਸ਼ ਜਾਰੀ ਆ ਸੀਸੀਟੀਵੀ ਕੈਮਰਾ ਚੈੱਕ ਕਰ ਰਹੇ ਆ ਨਾਕੇ ਸ਼ੈਹ ਚਲਵਾਤੇ ਆ ਅਡਜੋਇਨਿੰਗ ਜਿਹੜੇ ਡਿਸਟ੍ਰਿਕਟ ਦਾ ਉਧਰ ਵੀ ਨਾਕਾ ਲਵਾਤੇ ਆ ਤੇ ਉਹਨਾਂ ਦੇ ਦੋਸ਼ੀ ਫੜਨ ਦੀ ਕੋਸ਼ਿਸ਼ ਹੈ ਨਾਜੀ ਕੋਈ ਜਾਨੀ ਨੁਕਸਾਨ ਨਹੀਂ ਇਹਨਾਂ ਤੇ ਪਹਿਲਾਂ ਵੀ ਇੱਕ ਆਈਲੈਂਡ ਸੈਂਟਰ ਤੋਂ ਗੋਲੀ ਚੱਲੀ ਸੀ ਹਾਂ ਉਹ ਪਹਿਲਾਂ ਚੱਲੀ ਸੀ ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ ਇਹ ਵੀ ਜਲਦੀ ਫੜੇ ਜਾਣਗੇ ਇਹ ਵੀ ਬਿਲਕੁਲ ਜਲਦੀ ਫੜੇ ਜਾਂਦੇ ਨੇ ਜੀ ਬਿਲਕੁਲ ਜੀ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ ਬਿਲਕੁਲ ਨਹੀਂ ਜੀ ਬ ਉਰਦਾ ਉਹ ਮਿਲ ਗਿਆ ਖੋਲ ਸਰ ਬੈਠੇ ਤੇ ਹਾਂ ਗੱਲਬਾਤ ਕਰ ਰਹੇ ਹਾਂ ਆਪਸੀ ਤੇ 12ਵਾਂ ਕਰਾਉਂਡ ਫਾਇਰ ਹੋਇਆ ਤੇ ਰਾਉਂਡਸ ਹੁੰਦੇ ਆਂ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਆਂ ਕਿ ਹੋਰ ਵੀ ਰਾਉਂਡ ਹੋ ਸਕਦੇ ਆਪਣੇ ਬਚਾ ਲਈ ਕੋਈ ਇਸ ਤੋਂ ਪਹਿਲਾਂ ਬਚਾਲ ਆਈ ਅੱਜ ਥ੍ਰੈਟ ਨਹੀਂ ਮਿਸ ਕਾਲ ਆ ਰਹੀਆਂ ਸੀ ਕੁਝ ਬਿਹੇਵ ਨਹੀਂ ਲੱਗਦਾ ਨਹੀਂ ਉਹ ਹਾਂ ਜੀ ਉਹ ਪਤਾ ਹੀ ਪੁਲਿਸ ਨੂੰ ਆਪਣੇ ਆ ਵੀ ਆ ਗਈ ਸੀ ਕਿੰਨੇ ਮੌਜੂਦ ਗੁਰੂਗੜ੍ਹ ਸਰ ਸੀਸੀਟੀਵੀ ਚੋਂ ਦੇਖਿਆ ਸਪਲੈਂਡਰ ਦੇ ਦੋ ਦੋ ਨੌਜਵਾਨ ਸਮੇ 25 ਸਾਲ ਤੋਂ ਘੱਟ ਉਮਰ ਦੇ ਉਹ